ਪਿਛਲੇ ਦਿਨੀਂ ਪਿੰਡ ਅਗੰਮਪੁਰ ਅਤੇ ਮਜਾਰਾ ਵਿਖੇ ਲੱਖਾਂ ਦੀ ਹੋਈ ਚੋਰੀ ਦੇ ਮਸਲੇ ਨੂੰ ਸੁਲਝਾਉਂਦੇ ਹੋਏ ਥਾਣਾ ਮੁਖੀ ਦਾਨਿਸ਼ਵੀਰ ਸਿੰਘ ਅਤੇ ਉਹਨਾਂ ਦੀ ਟੀਮ ਵੱਲੋਂ ਚੰਦ ਦਿਨਾਂ ਦੇ ਵਿੱਚ ਚੋਰਾਂ ਨੂੰ ਜਿਹੜਾ ਫੜ ਕੇ ਸਲਾਖਾਂ ਦੇ ਪਿੱਛੇ ਕੀਤਾ ਗਿਆ। ਇਸ ਤੇ ਅੱਜ ਪਿੰਡ ਅਗੰਮਪੁਰ ਵਿਖੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਨਿਤਿਨ ਨੰਦਾ ਅਤੇ ਸਮਾਜ ਸੇਵੀ ਗਗਨ ਰਾਣਾ ਅਤੇ ਪਿੰਡ ਵਾਸੀਆਂ ਵੱਲੋਂ SHO ਦਾਨਿਸ਼ਵੀਰ ਅਤੇ ਉਹਨਾਂ ਦੀ ਪੂਰੀ ਟੀਮ ਨੂੰ ਇੱਕ ਸਮਾਗਮ ਦੇ ਵਿੱਚ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ। ਆਓ ਦੇਖਦੇ ਹਾਂ ਇਸ ਸਮਾਗਮ ਦੀਆਂ ਝਲਕੀਆਂ।
ਗਗਨਦੀਪ ਜੀ।
ਕਿਹੜਾ ਪਿੰਡ ਹੈ ਜੀ?
ਅਗੰਮਪੁਰ ਜੀ।
ਤੇ ਅੱਜ ਪੁਲਿਸ ਪ੍ਰਸ਼ਾਸਨ ਆ ਰਹੀ ਹੈ, ਕੀ
ਪੁਲਿਸ ਪ੍ਰਸ਼ਾਸਨ ਜਿਹੜਾ ਪਿਛਲੇ 23 ਤਰੀਕ ਤੋਂ ਲਗਾਤਾਰ ਮਿਹਨਤ ਸਦਕਾ ਸਾਡੇ ਪਿੰਡ ਅਗੰਮਪੁਰ ਦੇ ਵਿੱਚ ਜਿਹੜੀ ਕਿ ਚੋਰੀ ਦੀ ਬਹੁਤ ਵੱਡੀ ਵਾਰਦਾਤ ਹੋ ਗਈ ਸੀ, ਜਿਸ ਦਾ ਅੰਦਾਜ਼ਾ ਤਕਰੀਬਨ 20 ਲੱਖ ਦੇ ਕਰੀਬ ਸੀ, ਉਹ ਪੁਲਿਸ ਨੇ ਸਖਤ ਮਿਹਨਤ ਸਦਕਾ ਉਸ ਨੂੰ ਜਿਹੜਾ ਅੰਜਾਮ ਦਿੱਤਾ ਹੈ। ਉਹਨੇ ਚੋਰ ਹੀ ਨਹੀਂ ਫੜੇ, ਬਲਕਿ ਜਿਹੜੇ ਗਹਿਣੇ ਸੀ ਉਹਨਾਂ ਦੀ ਵੀ ਸ਼ਨਾਖਤ ਕਰਾ ਕੇ ਪਰਿਵਾਰ ਨੂੰ ਕਰਾ ਦਿੱਤੀ ਹੈ। ਅਸੀਂ ਵੀ ਇਸ ਕੇਸ ਦੇ ਵਿੱਚ ਦੇਖਿਆ ਕਿ ਪੁਲਿਸ ਕਿਸ ਤਰ੍ਹਾਂ ਦਿਨ ਰਾਤ ਜਿਹੜੀ ਮਿਹਨਤ ਕਰ ਰਹੀ ਸੀ, ਉਹ ਕੱਲਾ ਕੱਲਾ ਕੈਮਰਾ ਜਿਹੜਾ ਸਾਡੇ ਦੱਸਣ ਤੋਂ ਪਹਿਲਾਂ ਹੀ ਚੈੱਕ ਕਰ ਰਹੀ ਸੀ, ਚਾਹੇ ਉਹ ਸਾਰੇ ਪਿੰਡ ਅਗੰਮਪੁਰ ਦੀ ਫਿਰਨੀ ਦੇ ਨਾਲ ਦੇ ਹੋਣ, ਚਾਹੇ ਉਹ ਝੱਜ ਚੌਂਕ ਦੇ ਹੋਣ, ਚਾਹੇ ਉਹ ਨੂਰਪੁਰ ਬੇਦੀ ਦੇ ਹੋਣ, ਚਾਹੇ ਉਹ ਰੋਪੜ ਦੇ ਹੋਣ। ਪੁਲਿਸ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਅਸੀਂ ਉਹਨਾਂ ਦੀ ਜਿਹੜੀ ਮਿਹਨਤ ਦੇਖ ਰਹੇ ਸਨ ਤੇ ਸਾਨੂੰ ਬਹੁਤ ਖੁਸ਼ੀ ਹੋਈ ਕਿ ਉਹਨਾਂ ਨੇ ਸਖਤ ਮਿਹਨਤ ਸਦਕਾ ਜਿਹੜੀ ਇਹ ਚੋਰੀ ਹੈ ਇਸ ਨੂੰ ਅੰਜਾਮ ਦਿੱਤਾ, ਇਸ ਨੂੰ ਫੜਿਆ ਚੋਰਾਂ ਨੂੰ, ਕਿਉਂਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਵਾਰਦਾਤਾਂ ਉਹਨਾਂ ਦੇ ਵਿੱਚੋਂ ਕਦੇ ਵੀ ਜਿਹੜੀ ਬਰਾਮਦੀ ਨਹੀਂ ਹੁੰਦੀ। ਸੋ ਇਹ ਸਮੁੱਚੀ ਪੁਲਿਸ ਟੀਮ ਦਾ ਬਹੁਤ ਵੱਡੀ ਪ੍ਰਾਪਤੀ ਹੈ, ਜਿਸ ਦੇ ਨਾਲ ਜਿੱਥੇ ਸਾਨੂੰ ਵੀ ਬਹੁਤ ਜ਼ਿਆਦਾ ਖੁਸ਼ੀ ਹੋਈ, ਪਿੰਡ ਦੇ ਵਿੱਚ ਵੀ ਖੁਸ਼ੀ ਦੀ ਲਹਿਰ ਹੈ ਕਿ ਇਸ ਤਰ੍ਹਾਂ ਦਾ ਜੇ ਕੋਈ ਕਾਰਜ ਕਰਦਾ ਹੈ ਤਾਂ ਅੱਗੇ ਨੂੰ ਸੋਚੇਗਾ।
ਜਿਹੜੀ ਪਿਛਲੇ ਕੁਝ ਦਿਨ ਪਹਿਲਾਂ ਜਿਹੜੀ ਪਿੰਡ ਅਗੰਮਪੁਰ ਦੇ ਸਾਡੇ ਪਿੰਡ ਦੇ ਵਿੱਚ ਇੱਕ ਵੱਡੀ ਵਾਰਦਾਤ ਜਿਹੜੀ ਹੋਈ ਸੀ, ਸੋ ਉਹ ਵਾਰਦਾਤ ਇੱਕ ਐਡੀ ਵੱਡੀ ਵਾਰਦਾਤ ਸੀ ਕਿ ਉਸ ਵਾਰਦਾਤ ਨੇ ਪੂਰਾ ਹੀ ਸਾਡਾ ਇਲਾਕਾ ਜਿਹੜਾ ਹੈ, ਸਾਡਾ ਪਿੰਡ ਤੱਕ ਪੂਰਾ ਇਲਾਕਾ ਜਿਹੜਾ ਦਹਿਲ ਦੇ ਮਾਹੌਲ ਦੇ ਵਿੱਚ ਆ ਗਿਆ ਸੀਗਾ। ਸੋ ਉਸ ਦੇ ਵਿੱਚ ਜਿਹੜਾ ਹੈ ਪੁਲਿਸ ਨੇ ਬਹੁਤ ਹੀ ਮੁਸ਼ੱਕਤ ਦੇ ਨਾਲ ਆਪਣੀ ਫਰਾਖ ਦਿਲੀ ਦਿਖਾ ਕੇ ਔਰ ਦਿਨ ਰਾਤ ਦੀ ਮਿਹਨਤ ਕਰਕੇ ਇਹਨਾਂ ਨੇ ਜਿਹੜਾ ਹੈਗਾ ਉਸ ਕੇਸ ਨੂੰ ਟਰੇਸ ਕੀਤਾ। ਅਸੀਂ ਪੁਲਿਸ ਪ੍ਰਸ਼ਾਸਨ ਦਾ, ਜ਼ਿਲ੍ਹਾ ਪ੍ਰਸ਼ਾਸਨ ਦਾ ਤੇ ਮਾਨਯੋਗ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਜੀ ਦਾ, ਉਹਨਾਂ ਦੀ ਵੀ ਵੱਡੀ ਭੂਮਿਕਾ ਜਿਹੜੀ ਹੈ ਇਸ ਕੇਸ ਦੇ ਵਿੱਚ ਸੀਗੀ ਤੇ ਉਹ ਵੀ ਜਿਹੜਾ ਦਿਨ ਪ੍ਰਤੀ ਦਿਨ ਜਿਹੜਾ ਹਰ ਟਾਈਮ ਜਿਹੜਾ ਜਦੋਂ ਵੀ ਟਾਈਮ ਮਿਲਦਾ ਸੀ ਇਸ ਸੰਬੰਧਿਤ ਉੱਚ ਅਧਿਕਾਰੀਆਂ ਨਾਲ ਗੱਲਬਾਤ ਕਰਦੇ ਸੀ। ਬੜਾ ਹੀ ਇਹਨਾਂ ਨੇ ਮਿਹਨਤ ਕਰਕੇ ਸਾਰੇ ਹੀ ਪ੍ਰਸ਼ਾਸਨ ਨੇ ਤੇ ਇਸ ਕੇਸ ਦੇ ਵਿੱਚ ਵੱਡੀ ਕਾਮਯਾਬੀ ਕੀਤੀ ਹੈ ਤੇ ਜੋ ਸਮਾਨ ਚੋਰੀ ਹੋਇਆ ਸੀ ਉਹਦੀ ਰਿਕਵਰੀ ਕਰਕੇ ਜਿਹੜਾ ਉਹ ਸਮਾਨ ਹੈ ਪਰਿਵਾਰ ਨੂੰ ਇਨਸਾਫ ਜਿਹੜਾ ਦਵਾਇਆ।
ਦੇਖੋ, ਜਿਹੜਾ ਸਮਾਨ ਚੋਰੀ ਹੋਇਆ ਸੀ ਘਰ ਦੇ ਵਿੱਚੋਂ, ਜਿਹੜਾ ਸੋਨਾ ਸੀ, ਸੋਨੇ ਦੇ ਗਹਿਣੇ ਜਿਹੜੇ ਬਣੇ ਹੋਏ ਚੋਰੀ ਹੋਏ ਸੀ, ਸੋ ਪੁਲਿਸ ਨੇ ਪਰਿਵਾਰ ਨੂੰ ਬੁਲਾ ਕੇ ਉਹਨਾਂ ਦੀ ਸ਼ਨਾਖਤ ਕਰਾਈ ਹੈ। ਸ਼ਨਾਖਤ ਦੇ ਵਿੱਚ ਜਿਹੜਾ ਪਰਿਵਾਰ ਨੇ ਇਹ ਚੀਜ਼ ਐਕਸੈਪਟ ਕੀਤੀ ਕਿ ਗਹਿਣੇ ਉਹਨਾਂ ਦੇ ਹੀ ਸੀਗੇ ਸਾਰੇ, ਇਕੱਲੇ ਇਕੱਲੇ ਸਮਾਨ ਦੀ ਜਿਹੜੀ ਆ ਉਹਨਾਂ ਨੇ ਵੈਰੀਫਾਈ ਕਰਕੇ ਆਪਣਾ ਜਿਹੜਾ ਦੱਸਿਆ ਕਿ ਸਮਾਨ ਸਾਡਾ ਸਾਰਾ ਜਿਹੜਾ ਹੈ ਮਿਲ ਗਿਆ। ਸੋ ਇਸ ਵਿੱਚ ਜਿਹੜੀ ਹੈ ਵੱਡੀ ਕਾਮਯਾਬੀ ਜਿਹੜੀ ਹੈ ਪੁਲਿਸ ਨੂੰ।
ਤੇ ਕੀ ਘਟਨਾ ਵਾਪਰੀ ਸੀ ਤੁਹਾਡੇ?
ਬਸ ਅਸੀਂ ਵੜ ਗਏ, ਸਾਨੂੰ 20-25 ਮਿੰਟ ਵਿੱਚ ਮੈਂ ਘਰ ਆਈ, ਦਰਵਾਜ਼ੇ ਗੇਟ ਮੇਰਾ ਬੰਦ ਹੈ, ਕਮਰੇ ਮੇ ਤਾਲੇ ਟੁੱਟੇ ਹੋਏ, ਸਾਰਾ ਖੋਲਾ ਖਾਲੀ ਕਰਕੇ ਬੈੱਡ ਪਰ ਜੋ ਡੱਬੀ ਛੋਟੀ ਬੜੀ ਸਭ ਖਲਾਰਾ ਪਿਆ।
ਕੀ ਚੋਰੀ ਹੋਇਆ ਤੁਹਾਡਾ ਜੀ?
ਮੇਰੀ ਬੇਟੀ ਦਾ ਸੈੱਟ ਦੋ ਤੇ ਵਹੁਟੀ ਦਾ ਸੈੱਟ ਤਾਂ ਛੋਟੀ ਵਹੁਟੀ ਦਾ, ਮੇਰੇ ਦੋਹਤੇ ਦਾ ਸੈੱਟ, ਫਿਰ ਮੇਰੀ ਚੈਨੀ, ਮੇਰੀ ਵਹੁਟੀ ਛੋਟੇ ਚਾਰ ਛੇ ਜੋੜੇ ਕੰਨਾਂ ਦੇ, ਚਾਰ ਜੋੜੇ ਵਹੁਟੀ ਦੇ, ਦੋ ਮੁੰਦੀਆਂ ਮੇਰੇ ਘਰ ਵਾਲੇ ਦੀਆਂ, ਨਾਲੇ ਮੇਰੀ ਚੈਨੀ। ਉਹ ਨਹੀਂ ਮਿਲੀ, ਜਵਾਈ ਦੀ ਨਹੀਂ ਮਿਲੀ ਹਲੇ, ਨੱਥ ਨਹੀਂ ਮਿਲੀ, ਮੁੰਦਰੀਆਂ ਨਹੀਂ ਮਿਲੀਆਂ।
ਬਾਕੀ ਸਮਾਨ ਤੁਹਾਨੂੰ
ਬਾਕੀ ਜੇਵਰ ਮੈਨੂੰ ਪੁਲਿਸ ਨੇ ਦਿਖਾਤਾ।
ਦੇਤੇ ਜੀ?
ਹਾਂ, ਨਹੀਂ ਦਿੱਤੇ ਨਹੀਂ, ਫੋਟੋ ਦਿਖਾਤੀ।
ਓਕੇ।
ਹਾਂਜੀ।
ਕੀ ਕਹਿਣਾ ਚਾਹੁੰਦੇ ਪੁਲਿਸ ਦੀ ਹੈ ਜੀ, ਇਹ ਕਾਮਯਾਬੀ ਮਿਲੀ, ਵੱਡੀ ਕਾਮਯਾਬੀ, ਚੋਰ ਫੜੇ ਗਏ।
ਅੱਜ ਸਨਮਾਨਿਤ ਵੀ ਕੀਤਾ ਪੁਲਿਸ ਨੂੰ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ।
ਕੀ ਕਹਿਣਾ ਚਾਹੁੰਦੇ ਪੁਲਿਸ ਨੂੰ?
ਬਹੁਤ ਧੰਨਵਾਦ।
ਧੰਨਵਾਦ ਹੈ ਜੀ ਬਹੁਤ ਬਹੁਤ ਬੱਚਿਆਂ ਦਾ, ਸਾਰੇ ਗੰਪਰੇ ਬੱਚੇ ਸਾਰੇ ਸਾਥ ਦਿੱਤਾ, ਸਾਰੇ ਪੁਲਿਸ ਵਾਲਿਆਂ ਨੇ ਬਹੁਤ ਸਾਥ ਦਿੱਤਾ। ਹਾਂਜੀ। ਬੱਚਿਆਂ ਦੇ ਮੈਂ ਨਾ ਬੱਚਾ ਤੁਸੀਂ ਦੇਖੋ ਜਾ ਕੇ, ਮੇਰੇ ਮੁੰਡੇ ਦਾ ਕੁਝ ਪਤਾ ਨਹੀਂ ਹੈ। ਇਹਨਾਂ ਬੱਚਾ ਸਾਰੇ ਪਿੰਡ ਮੁੰਡੇ ਗਗਨ ਹੋਣੇ, ਹੋਰ ਆਪਣੇ ਮਿੰਟੂ ਜੀ, ਨਿਤਿਨ ਨੰਦਾ ਸਰਪੰਚ, ਸਾਰਿਆਂ ਨੇ ਸਾਥ ਦਿੱਤਾ।
ਅਗੰਪੁਰ ਜੀ ਤੇ ਇੱਥੋਂ ਦੇ ਰਹਿਣ ਵਾਲੇ ਆ ਅਸੀਂ, ਇੱਥੋਂ ਦਾ ਹੀ ਜੰਪਲ ਹੈ। ਇਹ ਜਿਹੜੀ ਚੋਰੀ ਦੀ ਵਾਰਦਾਤ ਹੋਈ, ਇਹ ਇੱਕ ਇਤਿਹਾਸ ਬਣ ਗਿਆ ਪਿੰਡ ਦੇ ਆ ਵੀ ਦਾਨਿਸ਼ਵੀਰ ਹੋਣਾ ਦੀ ਟੀਮ ਨੇ ਇੰਨਾ ਵਧੀਆ ਕੰਮ ਕੀਤਾ ਤੇ ਇੱਕ ਐਗਜ਼ਾਮਪਲ ਹੋ ਗਈ। ਸਾਰੇ ਪਿੰਡ ਦੀ ਸਮੁੱਚੀ ਟੀਮ ਨੇ ਉਹਨਾਂ ਦਾ ਬਹੁਤ ਜ਼ੋਰ ਸ਼ੋਰ ਨਾਲ ਧੰਨਵਾਦ ਕੀਤਾ ਅਤੇ ਪਿੰਡ ਦੇ ਲੋਕਾਂ ਨੂੰ ਹਦਾਇਤ ਵੀ ਕੀਤੀ ਵੀ ਆਪਣੀ ਆਪਣੇ ਘਰ ਦੀ ਆਪ ਸੇਫਟੀ ਕਿਸ ਤਰ੍ਹਾਂ ਕਰਨੀ, ਤਾਂ ਜੋ ਅੱਗੇ ਤੇ ਇਦਾਂ ਦੀ ਵਾਰਦਾਤ ਨਾ ਕੀਤੀ ਜਾਵੇ। ਸੋ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਪੁਲਿਸ ਪ੍ਰਸ਼ਾਸਨ ਦਾ ਜਿਹੜਾ ਸਹਿਯੋਗ ਕਰੋ ਅਤੇ ਆਪਣੇ ਆਪਣੇ ਘਰ ਦੀ ਆਪ ਰੱਖਿਆ ਕਰੋ, ਤਾਂ ਜੋ ਸਾਨੂੰ ਇਦਾਂ ਦਾ ਅੱਗੇ ਆਉਣ ਵਾਲੇ ਸਮੇਂ 'ਚ ਇਸ ਤਰ੍ਹਾਂ ਦੀ ਵਾਰਦਾਤ ਕੋਈ ਪਿੰਡ 'ਚ ਨਾ ਹੋਵੇ। ਧੰਨਵਾਦ।
ਆਪ ਦੇ ਮਾਧਿਅਮ ਰਾਹੀਂ ਜਿਹੜਾ ਮੈਂ ਬੇਨਤੀ ਕਰਦਾ ਕਿ ਇੱਕ ਵਾਰਦਾਤ ਜਿਹੜੀ 23 ਤਰੀਕ ਦਿਨ ਦਿਹਾੜੇ ਪਿੰਡ ਅਗੰਮਪੁਰ ਵਿਖੇ ਹੋਈ ਸੀਗੀ। ਇੱਥੇ ਇੱਕ ਬੜਾ ਜਿਹੜਾ ਹੈਗਾ ਮੀਡੀਅਮ ਪਰਿਵਾਰ ਸੀਗਾ, ਉਹਦੇ ਵਿੱਚ ਜਿਹੜਾ 12-13 ਜਿਹੜਾ ਸਾਨੂੰ ਤਫਤੀਸ਼ ਤੋਂ ਪਤਾ ਲੱਗਿਆ ਤੋਲੇ ਗਹਿਣੇ ਸੀਗੇ, ਉਹ ਜਿਹੜੇ ਚੋਰੀ ਕਰ ਲਏ ਗਏ ਸੀਗੇ। ਉਸ ਤੋਂ ਬਾਅਦ ਸਵੇਰੇ 10 ਤੋਂ 10:30 ਦੇ ਵਿੱਚ ਇਹ ਜਿਹੜੀ ਚੋਰੀ ਹੋਈ ਸੀਗੀ 23 ਤਰੀਕ ਨੂੰ। ਉਸ ਤੋਂ ਬਾਅਦ ਅਸੀਂ ਤੁਰੰਤ ਜਿਹੜਾ ਮੁਕੱਦਮਾ ਰਜਿਸਟਰ ਕਰਕੇ ਇਹਦੀ ਤਫਤੀਸ਼ ਸ਼ੁਰੂ ਕੀਤੀ। ਮਾਣਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਦੇ ਤਹਿਤ ਹੋਰ ਵੀ ਟੈਕਨੀਕਲ ਟੀਮ, ਸੀਆਈਏ ਟੀਮ ਤੇ ਵੱਖ-ਵੱਖ ਟੀਮਾਂ ਦੇ ਜਿਹੜਾ ਨਾਲ ਹੋ ਕੇ ਇਹਦੀ ਤਫਤੀਸ਼ ਕੀਤੀ ਤੇ ਦੋ ਵਿਅਕਤੀ ਜਿਹੜੇ ਹੈਗੇ ਸਮਰਾਲਾ ਬੇਸਡ ਸੀਗੇ। ਉਹਦੇ ਵਿੱਚ ਇੱਕ ਵਿਅਕਤੀ ਅਮਰੀਕ ਸਿੰਘ, ਜਿਹਦੇ ਤੇ 6 ਤੋਂ 7 ਪਰਚੇ ਚੋਰੀ ਦੇ ਦਰਜ ਹੈਗੇ ਨੇ ਤੇ ਪੇਸ਼ੇਵਰ ਜਿਹੜਾ ਚੋਰ ਹੈਗਾ ਉਹ, ਤੇ ਉਹਨਾਂ ਨੂੰ ਜਦੋਂ ਅਸੀਂ ਇੰਟਰੋਗੇਟ ਕਰਕੇ ਤਕਰੀਬਨ ਜਿਹੜਾ ਇਹਨਾਂ ਦਾ ਸਮਾਨ, ਗਹਿਣੇ ਸੀਗੇ, ਉਹ ਬਰਾਮਦ ਕੀਤੇ ਆ। ਪਿੰਡ ਵਿੱਚ ਬਹੁਤ ਖੁਸ਼ੀ ਦਾ ਮਾਹੌਲ ਆ ਤੇ ਅੱਜ ਪਿੰਡ ਵਾਸੀਆਂ ਨੇ ਬੁਲਾ ਕੇ ਪੁਲਿਸ ਜਿਹੜੇ ਪਰਸਨਲ ਹੈਗੇ ਆ, ਇਹਨਾਂ ਦਾ ਮੋਰਾਲ ਅਪ ਕਰਨ ਲਈ ਇੱਥੇ ਇੱਕ ਜਿਹੜਾ ਫੰਕਸ਼ਨ ਰੱਖਿਆ ਸੀਗਾ ਤੇ ਮੈਂ ਪਿੰਡ ਵਾਸੀਆਂ ਦਾ ਵੀ ਧੰਨਵਾਦ ਕਰਦਾ। ਤੇ ਇੱਥੇ ਜਦੋਂ ਸਾਨੂੰ ਮੌਕਾ ਮਿਲਿਆ ਪਿੰਡ ਨੂੰ ਗਾਈਡ ਕਰਨ ਦਾ, ਤਾਂ ਇੱਥੇ ਵੀ ਇਹ ਗੱਲ ਕਹੀ ਆ ਕਿ ਆਪਣੇ ਜਿਹੜੇ ਘਰ ਆਪਣਾ ਵੈਲਿਊਏਬਲ ਐਸੈਟਸ ਹੈਗੇ ਨੇ, ਉਹਨਾਂ ਨੂੰ ਅਸੀਂ ਕਾਈਂਡਲੀ ਜਿਹੜਾ ਲੋਕਰਸ ਦੇ ਵਿੱਚ ਰੱਖੀਏ। ਘਰ ਦੇ ਵਿੱਚ ਇੰਨੇ ਕੀਮਤੀ ਸਮਾਨ, ਇੰਨੇ ਕੀਮਤੀ ਗਹਿਣੇ ਇੰਨਾ ਨਾ ਰੱਖੀਏ ਵੀ ਇੱਕ ਚੋਰ 10 ਤੋਂ 15 ਮਿੰਟ ਦੇ ਵਿੱਚ ਸਾਡੀ ਸਾਰੀ ਉਮਰ ਦੀ ਕਮਾਈ ਜਿਹੜਾ ਹੈਗਾ ਲੈ ਕੇ ਫੁਰ ਹੋ ਜੇ। ਤਾਂ ਆਪਦੇ ਮਾਧਿਅਮ ਰਾਹੀਂ ਇਹੀ ਬੇਨਤੀ ਕਰਦਾ ਕਿ ਤੁਹਾਡਾ ਕੋਈ ਵੀ ਮੂਵੇਬਲ ਜਾਂ ਇਮੂਵੇਬਲ ਐਸੈਟ ਆ, ਚਾਹੇ ਬਾਈਕ ਆ, ਅਸੀਂ ਰੋਡ ਤੇ ਖੜਾ ਦਿੰਨੇ ਆ, ਬੱਸ ਸਟੈਂਡ ਦੇ ਬਾਹਰ ਖੜਾ ਦਿੰਨੇ ਆ, ਗੱਡੀ ਆ, ਉਹ ਰੋਡ ਤੇ ਖੜਾ ਦਿੰਨੇ ਆ, ਠੀਕ ਹੈ ਨਾ? ਮੁੜ ਕੇ 4-4 5-5 ਦਿਨ ਸਾਨੂੰ ਪਤਾ ਨਹੀਂ ਹੁੰਦਾ ਵੀ ਉਹ ਖੜਾ ਕਿ ਨਹੀਂ ਖੜਾ, ਤੇ 4 ਦਿਨ ਬਾਅਦ ਆ ਕੇ ਪੁਲਿਸ ਨੂੰ ਦੱਸਦੇ ਕਿ ਚੋਰੀ ਹੋ ਗਿਆ, ਤੇ ਉਸ ਨੂੰ ਜਿਹੜਾ ਟਰੇਸ ਕਰਨ 'ਚ ਵੀ ਬਹੁਤ ਦਿੱਕਤ ਆਉਂਦੀ ਹੈ। ਇਸ ਕਰਕੇ ਜਿਹੜੀ ਤੁਹਾਡੀ ਵੈਲਿਊਏਬਲ ਐਸੈਟਸ ਹੈਗੇ ਆ, ਇਹਨਾਂ ਨੂੰ ਆਪਣੀ ਨਿਗਰਾਨੀ ਦੇ ਹੇਠ ਰੱਖੋ। ਦੇਖੋ, ਇਹ ਜਿਹੜਾ ਅਗੰਮਪੁਰ ਵਾਲਾ ਰੋਡ ਆ, ਇਹ ਦੁਆਬੇ ਨੂੰ ਟੱਚ ਕਰਦਾ ਹੈ। ਇਹੀ ਮੇਨ ਰੋਡ ਹੈਗਾ ਜਿੱਥੋਂ ਸਾਰੀ ਜਿਹੜੀ ਮਾਝਾ ਦੁਆਬਾ ਜਿੰਨੀ ਵੀ ਪਬਲਿਕ ਹੈਗੀ ਹੈ, ਮੱਥਾ ਟੇਕਣ ਲਈ ਉੱਪਰ ਜਾਂਦੀ ਹੈ ਨੈਣਾ ਦੇਵੀ। ਤੇ ਮੈਂ ਆਪਦੇ ਮਾਧਿਅਮ ਰਾਹੀਂ ਇਹੀ ਬੇਨਤੀ ਕਰਦਾ ਕਿ ਇੱਕ ਤਾਂ ਪਿੰਡਾਂ ਦੇ ਵਿੱਚ ਰਾਤ ਨੂੰ ਵਾਰਦਾਤ ਨਾ ਹੋਵੇ, ਇਸ ਕਰਕੇ ਠੀਕਰੀ ਪਹਿਰੇ ਲਾਣੇ ਬਹੁਤ ਜ਼ਰੂਰੀ ਆ। ਤੇ ਜਿੱਦਾਂ ਗੱਲ ਕੀਤੀ ਆ ਇੱਥੇ ਜਿਹੜੇ ਪਤਵੰਤੇ ਸੱਜਣ ਆ ਕਿ ਜਿੰਨੇ ਵੀ ਫੇਰੀ ਵਾਲੇ ਉਰੇ ਆਉਂਦੇ ਨੇ, ਉਹਨਾਂ ਸੰਬੰਧੀ ਵੀ ਸੁਚੇਤ ਰਹਿਣ ਦੀ ਲੋੜ ਆ ਤੇ ਸਾਨੂੰ ਉਹਦੀ ਆਇਡੈਂਟੀਟੀ ਪਤਾ ਹੋਣੀ ਚਾਹੀਦੀ ਹੈ ਵੀ ਇਹ ਬੰਦਾ ਕੌਣ ਆ। ਕੱਲ੍ਹ ਨੂੰ ਕੋਈ ਸ਼ੱਕੀ ਬੰਦਾ ਲੱਗ ਲਓ, ਕੋਈ ਵਾਰਦਾਤ ਹੋ ਜਾਂਦੀ ਆ, ਉਹਦੇ ਸ਼ੱਕ ਹੁੰਦਾ ਆ, ਤਾਂ ਅਸੀਂ ਉਹਨੂੰ ਬੁਲਾ ਕੇ ਥਾਣੇ ਐਟਲੀਸਟ ਪੁੱਛਗਿੱਛ ਕਰ ਸਕੀਏ। ਕਿਸੇ ਨੂੰ ਰੋਕਣਾ ਸਾਡਾ ਰਾਈਟ ਨਹੀਂ ਬਣਦਾ, ਪਰ ਐਟਲੀਸਟ ਸਾਨੂੰ ਉਹਨਾਂ ਦੀ ਆਇਡੈਂਟੀਟੀ ਜ਼ਰੂਰ ਪਤਾ ਹੋਵੇ।
ਬਹੁਤ ਵੱਡੀ ਜਿਹੜੀ ਪ੍ਰਾਪਤੀ ਸਾਡੀ ਪੁਲਿਸ ਪ੍ਰਸ਼ਾਸਨ ਵੱਲੋਂ ਦਿਖਾਈ ਗਈ ਹੈ ਤੇ ਹਾਂ, ਜਿਸ ਦੇ ਨਾਲ ਪਿੱਛੇ ਜਿਹੜੇ ਸਾਡੇ ਬਾਕੀ ਘਰ ਦੇ ਰਹਿੰਦੇ ਹਨ, ਉਹਨਾਂ ਨੂੰ ਜਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਆਪ ਤਾਂ ਅਸੀਂ ਕਿਤੇ ਬਾਹਰ ਜਾ ਕੇ ਮਕਾਨ ਪਾ ਲੈਂਦੇ। ਸੋ ਇਹਨਾਂ ਗੱਲਾਂ ਦਾ ਵੀ ਜਿਹੜਾ ਉੱਥੇ ਗਿਆ ਹੋਇਆ ਹੈ, ਮੈਂ ਕੋਈ ਵੀ ਜਿਹੜਾ ਗਲਤ ਕੰਮ ਨਾ ਕਰਾਂ। ਸੋ ਹੁਣ ਬੇਨਤੀ ਕਰਾਂਗਾ ਸ਼੍ਰੀ ਨਿਤਿਨ ਨੰਦਾ ਜੀ ਨੂੰ, ਉਹਨਾਂ ਨੇ ਵੀ ਕਾਫੀ ਜਿਹੜੀ ਮਿਹਨਤ ਇਸ
ਇਹ ਤਾਂ ਫਿਰ ਚਲੋ ਮਾਲਕ ਦੀ ਕਿਰਪਾ ਨਾਲ ਰਿਕਵਰ ਹੋ ਗਏ, ਕੱਲ੍ਹ ਨੂੰ ਤੁਹਾਡੇ ਘਰੇ ਵੀ ਚੋਰੀ ਹੋ ਸਕਦੀ ਹੈ। ਇਸ ਕਰਕੇ ਜਿਹੜਾ